ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਖੀ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ। ਸੋ ਸਾਧ ਸੰਗਤ ਜੀ, ਪਿਛਲੀ ਸਾਖੀ ਵਿੱਚ ਤੁਸੀਂ ਸਰਵਣ ਕੀਤਾ ਹੈ ਕਿ ਕਿਵੇਂ ਗੁਰੂ ਜੀ ਨੇ ਕੌਡਾ ਰਾਖਸ਼ ਤੇ ਇੱਕ ਕੋਹੜੀ ਦਾ ਉਧਾਰ ਕੀਤਾ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਭਰਾ ਇਸ ਚੈਨਲ ਤੇ ਨਵੇਂ ਹਨ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਨੂੰ ਜ਼ਰੂਰ ਸਰਵਣ ਕਰ ਲੈਣ ਜੀ। ਸੋ ਸਾਧ ਸੰਗਤ ਜੀ, ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਦਾ ਟੌਪਿਕ ਹੈ ਪੀਰ ਹਮਜ਼ਾ ਗੌਸ ਨੂੰ ਉਪਦੇਸ਼। ਸੋ ਸਾਧ ਸੰਗਤ ਜੀ, ਆਪਣੀ ਦੂਸਰੀ ਉਦਾਸੀ ਤੇ ਜਾਂਦੇ ਸਮੇਂ ਗੁਰੂ ਜੀ ਸਿਆਲਕੋਟ ਪੁੱਜੇ। ਉੱਥੇ ਇੱਕ ਪੀਰ ਦਾ ਡੇਰਾ ਸੀ, ਜਿੱਥੇ ਬਹੁਤ ਭੀੜ ਇਕੱਠੀ ਹੋਈ ਸੀ। ਗੁਰੂ ਜੀ ਨੇ ਭੀੜ ਦਾ ਕਾਰਨ ਪੁੱਛਿਆ ਤਾਂ ਪਤਾ ਲੱਗਾ ਕਿ ਪੀਰ ਹਮਜ਼ਾ ਗੌਸ ਗੁੱਸੇ ਤਾਂ ਇੱਕ ਵਿਅਕਤੀ ਨਾਲ ਹੈ, ਪਰ ਗੁੱਸੇ ਵਿੱਚ ਸਾਰੇ ਸ਼ਹਿਰ ਨੂੰ ਝੂਠਿਆ ਕਹਿ ਰਿਹਾ ਹੈ। ਉਹ ਆਪਣੇ ਗੁੰਬਦ ਵਿੱਚ ਵੜ ਕੇ 40 ਦਿਨ ਖੁਦਾਵੰਦ ਕਰੀਮ ਅੱਗੇ ਪ੍ਰਾਰਥਨਾ ਕਰ ਰਿਹਾ ਹੈ ਕਿ ਸਾਰਾ ਸ਼ਹਿਰ ਗਰਕ ਹੋ ਜਾਵੇ, ਕਿਉਂਕਿ ਇਸ ਸ਼ਹਿਰ ਵਿੱਚ ਝੂਠੇ ਲੋਕ ਵਸਦੇ ਹਨ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਇਹ ਕਹਿ ਕੇ ਪੀਰ ਪਾਸ ਭੇਜਿਆ, ਐਨੇ ਕ੍ਰੋਧ ਵਿੱਚ ਆ ਕੇ ਸਾਰੇ ਪਿੰਡ ਨੂੰ ਮਾੜਾ ਕਹਿਣਾ ਠੀਕ ਨਹੀਂ ਹੈ ਤੇ ਤੁਸੀਂ ਆਪਣਾ ਹਠ ਤਿਆਗ ਦੇਵੋ। ਪਰ ਪੀਰ ਦੇ ਚੇਲਿਆਂ ਨੇ ਭਾਈ ਮਰਦਾਨਾ ਨੂੰ ਰਾਹ 'ਚੋਂ ਹੀ ਮੋੜ ਦਿੱਤਾ ਤੇ ਪੀਰ ਨੂੰ ਮਿਲਣ ਹੀ ਨਾ ਦਿੱਤਾ। ਭਾਈ ਮਰਦਾਨਾ ਨੇ ਵਾਪਸ ਆ ਕੇ ਗੁਰੂ ਜੀ ਨੂੰ ਇਸ ਬਾਰੇ ਦੱਸਿਆ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਆਖਿਆ, ਭਾਈ ਜੀ, ਰਬਾਬ ਛੇੜੋ, ਮਾਲਕ ਦੀ ਕੀਰਤੀ ਵਿੱਚ ਜੁੜੀਏ। ਜਦ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ ਤਾਂ ਪੀਰ ਦਾ ਗੁੰਬਦ ਫਟ ਗਿਆ ਤੇ ਸੂਰਜ ਦੀਆਂ ਕਿਰਨਾਂ ਅੰਦਰ ਪ੍ਰਵੇਸ਼ ਕਰ ਗਈਆਂ। ਗੁੱਸੇ ਨਾਲ ਭਰਿਆ ਪੀਰ ਬਾਹਰ ਨਿਕਲ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰਾ ਚਾਲੀਹਾ ਭੰਗ ਕਰਕੇ ਚੰਗਾ ਨਹੀਂ ਕੀਤਾ। ਇਹ ਤਾਂ ਸਾਰਾ ਝੂਠਿਆਂ ਦਾ ਸ਼ਹਿਰ ਹੈ, ਇਸ ਲਈ ਮੈਂ ਇਸ ਨੂੰ ਗਰਕ ਕਰਨਾ ਚਾਹੁੰਦਾ ਸੀ। ਇਸ ਸ਼ਹਿਰ ਦੇ ਇੱਕ ਸੇਠ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਖੁਦਾ ਅੱਗੇ ਬੇਨਤੀ ਕਰਕੇ ਉਸ ਨੂੰ ਇੱਕ ਪੁੱਤਰ ਲੈ ਦੇਵਾਂ।
ਤਾਂ ਉਹ ਪੁੱਤਰ ਸੇਠ ਮੇਰੀ ਸੇਵਾ ਵਿੱਚ ਹੀ ਮੈਨੂੰ ਹੀ ਦੇ ਦੇਵੇਗਾ। ਮੈਂ ਤਾਂ ਖੁਦਾ ਪਾਸੋਂ ਉਸ ਨੂੰ ਪੁੱਤਰ ਲੈ ਦਿੱਤਾ ਸੀ, ਪਰ ਉਹ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਗਿਆ ਹੈ। ਸਾਰਾ ਸ਼ਹਿਰ ਵੀ ਉਸ ਨਾਲ ਹਮਦਰਦੀ ਕਰਦਾ ਹੈ, ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ। ਗੁਰੂ ਜੀ ਨੇ ਪੀਰ ਨੂੰ ਆਖਿਆ ਕਿ ਆਪਾਂ ਹੁਣੇ ਹੀ ਸਾਰੇ ਮਾਮਲੇ ਦੀ ਜਾਂਚ ਕਰ ਲੈਂਦੇ ਹਾਂ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਦੋ ਪੈਸੇ ਦੇ ਕੇ ਆਖਿਆ ਕਿ ਬਾਜ਼ਾਰ ਵਿੱਚੋਂ ਇੱਕ ਪੈਸੇ ਦਾ ਝੂਠ ਤੇ ਇੱਕ ਪੈਸੇ ਦਾ ਸੱਚ ਖਰੀਦ ਲਿਆਵੇ। ਹਰੇਕ ਦੁਕਾਨਦਾਰ ਭਾਈ ਮਰਦਾਨੇ ਨੂੰ ਸ਼ੁਦਾਈ ਸਮਝ ਕੇ ਟਰਕਾਈ ਜਾਵੇ ਅਤੇ ਅੱਗੇ ਤੋਰੀ ਜਾਵੇ। ਆਖਰ ਭਾਈ ਮਰਦਾਨਾ ਇੱਕ ਖੱਤਰੀ ਮੂਲ ਚੰਦ ਦੀ ਦੁਕਾਨ ਤੇ ਗਿਆ। ਉਸ ਦੁਕਾਨਦਾਰ ਨੇ ਦੋ ਪੈਸੇ ਲੈ ਲਏ ਅਤੇ ਇੱਕ ਪਰਚੀ ਤੇ ਲਿਖ ਦਿੱਤਾ, ਮਰਨਾ ਸੱਚ ਅਤੇ ਜਿਊਣਾ ਝੂਠ। ਮਰਦਾਨੇ ਨੇ ਉਹ ਪਰਚੀ ਗੁਰੂ ਜੀ ਨੂੰ ਦੇ ਦਿੱਤੀ। ਗੁਰੂ ਜੀ ਨੇ ਉਹ ਪਰਚੀ ਪੀਰ ਜੀ ਨੂੰ ਦਿਖਾਈ ਅਤੇ ਆਖਿਆ ਕਿ ਇਸ ਸ਼ਹਿਰ ਵਿੱਚ ਸੱਚੇ ਲੋਕ ਵੀ ਵਸਦੇ ਹਨ, ਇਸ ਲਈ ਸ਼ਹਿਰ ਨੂੰ ਗਰਕ ਕਰਨਾ ਠੀਕ ਨਹੀਂ। ਗੁਰੂ ਜੀ ਨੇ ਮੂਲ ਚੰਦ ਨੂੰ ਪੀਰ ਦੇ ਡੇਰੇ ਬੁਲਾ ਲਿਆ ਤੇ ਉਸ ਨੂੰ ਆਖਿਆ ਕਿ ਤੂੰ ਪਰਚੀ ਤੇ ਲਿਖਿਆ ਹੈ ਕਿ ਮਰਨਾ ਸੱਚ ਹੈ। ਜੇ ਤੈਨੂੰ ਇਸ ਗੱਲ ਦਾ ਯਕੀਨ ਹੈ ਤਾਂ ਤੂੰ ਘਰ-ਬਾਰ ਆਪਣੇ ਪੁੱਤਰਾਂ ਦੇ ਹਵਾਲੇ ਕਰਕੇ ਪੀਰ ਦੀ ਸੇਵਾ ਵਿੱਚ ਆ ਜਾ। ਮੂਲ ਚੰਦ ਨੇ ਇੰਜ ਕਰਨਾ ਮੰਨ ਲਿਆ ਅਤੇ ਆਪਣਾ ਸਭ ਕੁਝ ਛੱਡ ਕੇ ਪੀਰ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ। ਪੀਰ ਜੀ ਨੇ ਗੁਰੂ ਜੀ ਦੀ ਸਿੱਖਿਆ ਲਈ ਉਹਨਾਂ ਦਾ ਧੰਨਵਾਦ ਕੀਤਾ। ਇਹ ਵੇਖ ਕੇ ਪੀਰ ਬਹੁਤ ਖੁਸ਼ ਹੋਇਆ ਤੇ ਉਸ ਦਾ ਸਾਰਾ ਗੁੱਸਾ ਜਾਂਦਾ ਰਿਹਾ। ਸ਼ਹਿਰ ਵਾਲੇ ਵੀ ਪੀਰ ਜੀ ਨੂੰ ਖੁਸ਼ ਵੇਖ ਕੇ ਬੇਫਿਕਰ ਹੋ ਕੇ ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਜੀ ਨੇ ਪੀਰ ਨੂੰ ਸਮਝਾਇਆ, ਖੁਦਾ ਬਹੁਤ ਬੇਅੰਤ ਹੈ। ਉਸ ਅੱਗੇ ਸ਼ਹਿਰ ਨੂੰ ਗਰਕ ਕਰਨ ਦੀ ਪ੍ਰਾਰਥਨਾ ਕਰਨੀ ਕਿਸੇ ਨੂੰ ਵੀ ਸ਼ੋਭਦੀ ਨਹੀਂ। ਤੁਸੀਂ ਤਾਂ ਧਾਰਮਿਕ ਵਿਅਕਤੀ ਹੋ। ਪੀਰਾਂ ਫਕੀਰਾਂ ਦਾ ਤਾਂ ਕੰਮ ਹੈ ਰੱਬ ਦੀ ਰਜ਼ਾ ਵਿੱਚ ਰਹਿਣਾ ਅਤੇ ਸਰਬੱਤ ਦਾ ਭਲਾ ਮੰਗਣਾ। ਖੁਦਾ ਬੜਾ ਬੇਅੰਤ ਹੈ ਅਤੇ ਉਸ ਨਾਲ ਟੱਕਰ ਲੈਣੀ ਸ਼ੋਭਦੀ ਨਹੀਂ। ਪੀਰ ਫਕੀਰ ਨੂੰ ਤਾਂ ਕਿਸੇ ਦਾ ਬੁਰਾ ਕਰਨ ਦਾ ਸੁਪਨੇ ਵਿੱਚ ਵੀ ਖਿਆਲ ਨਹੀਂ ਆਉਣਾ ਚਾਹੀਦਾ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਪੀਰ ਦੀ ਨਿਸ਼ਾ ਹੋ ਗਈ ਤੇ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ।
ਸੰਗਤ ਜੀ, ਪੀਰ ਹਮਜ਼ਾ ਗੌਸ ਨੂੰ ਰੱਬੀ ਗਿਆਨ ਦੇ ਕੇ ਗੁਰੂ ਜੀ ਅੱਗੇ ਚੱਲ ਪਏ। ਸਿਆਲਕੋਟ ਪਹੁੰਚ ਕੇ ਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੋਂ ਥੋੜ੍ਹੀ ਦੂਰੀ ਤੇ ਇੱਕ ਪ੍ਰਸਿੱਧ ਕਰਾਮਾਤੀ ਰਹਿੰਦਾ ਹੈ, ਜਿਸ ਦਾ ਨਾਮ ਮੀਆਂ ਮਿੱਠੇ ਸ਼ਾਹ ਹੈ। ਗੁਰੂ ਜੀ ਨੂੰ ਇਹ ਵੀ ਪਤਾ ਲੱਗਾ ਕਿ ਉਸ ਨੂੰ ਆਪਣੀਆਂ ਕਰਾਮਾਤਾਂ ਉੱਤੇ ਬਹੁਤ ਹੰਕਾਰ ਹੈ ਅਤੇ ਉਹ ਇਹਨਾਂ ਨਾਲ ਕਈ ਹਿੰਦੂਆਂ ਨੂੰ ਡਰਾ ਕੇ ਮੁਸਲਮਾਨ ਬਣਾ ਰਿਹਾ ਹੈ। ਉਸਨੇ ਗੁਰੂ ਜੀ ਬਾਰੇ ਵੀ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਵੀ ਆਪਣੇ ਇਸਲਾਮ ਵਿੱਚ ਸ਼ਾਮਲ ਕੀਤਾ ਜਾਵੇ। ਜਿੱਥੇ ਗੁਰੂ ਜੀ ਦੀ ਹਮਜ਼ਾ ਗੌਸ ਦਾ ਚਲੀਹਾ ਤੋੜਨ ਕਰਕੇ ਬਹੁਤ ਮਹਿਮਾ ਅਤੇ ਪ੍ਰਸਿੱਧੀ ਹੋਈ ਸੀ, ਉੱਥੇ ਮੀਆਂ ਮਿੱਠੇ ਸ਼ਾਹ ਨੂੰ ਇਸ ਗੱਲ ਦਾ ਸਾੜਾ ਸੀ ਕਿ ਇੱਕ ਮੁਸਲਮਾਨ ਫਕੀਰ ਹਿੰਦੂ ਫਕੀਰ ਦੇ ਅੱਗੇ ਕਿਵੇਂ ਝੁਕ ਗਿਆ। ਗੁਰੂ ਜੀ ਨੇ ਇੱਕ ਬਾਗ ਵਿੱਚ ਡੇਰਾ ਲਾਇਆ ਹੋਇਆ ਸੀ ਅਤੇ ਗੁਰੂ ਜੀ ਦੇ ਆਲੇ ਦੁਆਲੇ ਬਹੁਤ ਸਾਰੇ ਲੋਕ ਜੁੜੇ ਹੋਏ ਸਨ। ਮੀਆਂ ਮਿੱਠੇ ਸ਼ਾਹ ਵੀ ਉੱਥੇ ਪਹੁੰਚ ਗਿਆ। ਗੁਰੂ ਜੀ ਨਾਲ ਗੋਸ਼ਟੀ ਕਰਨ ਲੱਗਾ, ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਵੇਖ ਕੇ ਠਠੰਬਰ ਗਿਆ। ਫਿਰ ਵੀ ਉਹ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਕਿਹੜੇ ਦੇਵੀ ਦੇਵਤੇ ਨੂੰ ਮੰਨਦੇ ਹੋ? ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮੈਂ ਇੱਕ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਮੰਨਦਾ। ਮਿੱਠੇ ਸ਼ਾਹ ਨੇ ਕਿਹਾ ਕਿ ਭਾਵੇਂ ਤੁਸੀਂ ਇੱਕ ਰੱਬ ਨੂੰ ਹੀ ਮੰਨਦੇ ਹੋ, ਪਰ ਉਸ ਨੂੰ ਪ੍ਰਾਪਤ ਕਰਨ ਲਈ ਰਸੂਲ ਦੀ ਲੋੜ ਤਾਂ ਪੈਂਦੀ ਹੀ ਹੈ। ਗੁਰੂ ਜੀ ਨੇ ਜਵਾਬ ਦਿੱਤਾ ਕਿ ਰੱਬ ਨੂੰ ਪਾਉਣ ਵਾਸਤੇ ਕਿਸੇ ਵਿਚੋਲੇ ਦੀ ਲੋੜ ਨਹੀਂ ਹੈ। ਰੱਬ ਨੂੰ ਪਾਉਣ ਵਾਸਤੇ ਸਿਰਫ ਉਸ ਦਾ ਇੱਕ ਮਨ, ਇੱਕ ਚਿੱਤ ਹੋ ਕੇ ਸਿਮਰਨ ਕਰਨ ਦੀ ਲੋੜ ਹੈ। ਜਿੱਥੇ ਮੁਸਲਮਾਨਾਂ ਦਾ ਇੱਕ ਰਸੂਲ ਹੈ, ਉੱਥੇ ਹਿੰਦੂਆਂ ਦੇ ਕਈ ਦੇਵੀ ਦੇਵਤੇ ਹਨ ਜੋ ਰਸੂਲ ਦੀ ਭੂਮਿਕਾ ਨਿਭਾਉਂਦੇ ਹਨ, ਪਰ ਰੱਬ ਕੇਵਲ ਉਹਨਾਂ ਨੂੰ ਹੀ ਮਿਲਦਾ ਹੈ ਜੋ ਉਸ ਨਾਲ ਜੁੜੇ ਰਹਿੰਦੇ ਹਨ। ਗੁਰੂ ਜੀ ਦੀਆਂ ਗੱਲਾਂ ਸੁਣ ਕੇ ਮੀਆਂ ਮਿੱਠੇ ਸ਼ਾਹ ਲਾਜਵਾਬ ਹੋ ਗਿਆ, ਪਰ ਫਿਰ ਵੀ ਗੁਰੂ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਕਿਆਮਤ ਵਾਲੇ ਦਿਨ ਧਰਤੀ ਦੇ ਹਵਾਲੇ ਕੀਤੀਆਂ ਰੂਹਾਂ ਉੱਠ ਖੜ੍ਹੀਆਂ ਹੋਣਗੀਆਂ?
ਅਤੇ ਬਹਿਸ਼ਤ ਵਿੱਚ ਚਲੀਆਂ ਜਾਣਗੀਆਂ, ਪਰ ਹਿੰਦੂਆਂ ਦੀਆਂ ਮ੍ਰਿਤਕ ਦੇਹਾਂ ਤਾਂ ਸਾੜੀਆਂ ਜਾਂਦੀਆਂ ਹਨ, ਉਹਨਾਂ ਵਿਚਾਰੀਆਂ ਦਾ ਤਾਂ ਕੁਝ ਨਹੀਂ ਬਣ ਸਕੇਗਾ। ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮ੍ਰਿਤਕ ਦੇਹ ਤਾਂ ਮਿੱਟੀ ਹੀ ਹੁੰਦੀ ਹੈ, ਭਾਵੇਂ ਉਸ ਨੂੰ ਅੱਗ ਦੇ ਹਵਾਲੇ ਕਰ ਦਿਓ, ਭਾਵੇਂ ਉਸ ਨੂੰ ਧਰਤੀ ਦੇ ਹਵਾਲੇ ਕਰ ਦਿਓ, ਇਸ ਵਿੱਚ ਕੋਈ ਫਰਕ ਨਹੀਂ ਪੈਂਦਾ। ਮਰਨ ਉਪਰੰਤ ਤਾਂ ਆਦਮੀ ਦੇ ਕੀਤੇ ਹੋਏ ਚੰਗੇ ਜਾਂ ਮਾੜੇ ਕਰਮ ਹੀ ਨਾਲ ਜਾਂਦੇ ਹਨ ਅਤੇ ਕੋਈ ਹਿੰਦੂ ਹੈ ਜਾਂ ਮੁਸਲਮਾਨ ਹੈ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਮੀਆਂ ਮਿੱਠੇ ਸ਼ਾਹ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਆਪਣਾ ਸਾਰਾ ਹੰਕਾਰ ਛੱਡ ਕੇ ਗੁਰੂ ਜੀ ਦਾ ਸਿੱਖ ਬਣ ਗਿਆ। ਸੰਗਤ ਜੀ, ਸਾਖੀ ਦੀ ਅਗਲੀ ਲੜੀ ਸ਼ੁਰੂ ਕਰਦੇ ਹਾਂ। ਸਾਖੀ ਦਾ ਟੌਪਿਕ ਹੈ ਸੁਮੇਰ ਪਰਬਤ ਉੱਪਰ ਸਿੱਧਾਂ ਨਾਲ ਵਿਚਾਰ ਚਰਚਾ। ਸ਼੍ਰੀ ਲੰਕਾ ਦੀ ਫੇਰੀ ਤੋਂ ਬਾਅਦ ਕੁਝ ਦਿਨ ਕਰਤਾਰਪੁਰ ਰਹਿਣ ਉਪਰੰਤ ਗੁਰੂ ਜੀ ਨੇ ਪਹਾੜੀ ਇਲਾਕਿਆਂ ਦੀ ਯਾਤਰਾ ਆਰੰਭ ਕਰ ਦਿੱਤੀ। ਇਸ ਵਾਰ ਉਹਨਾਂ ਦੇ ਨਾਲ ਭਾਈ ਮਰਦਾਨਾ ਤੋਂ ਇਲਾਵਾ ਹੱਸੂ ਲੁਹਾਰ ਅਤੇ ਸ਼ੀਹੋ ਛੀਂਬਾ ਵੀ ਸਨ। ਇਸ ਵਾਰ ਆਪ ਜੀ ਜੰਮੂ ਕਸ਼ਮੀਰ, ਮਟਨ ਆਦਿ ਹੁੰਦੇ ਹੋਏ ਮਾਰਤੰਡ ਚਸ਼ਮੇ ਤੇ ਜਾ ਪਹੁੰਚੇ। ਰਸਤੇ ਵਿੱਚ ਸੰਗਤਾਂ ਤੋਂ ਇਲਾਵਾ ਵਿਦਵਾਨਾਂ ਅਤੇ ਫਕੀਰਾਂ ਦਾ ਉਧਾਰ ਕਰਦੇ ਗੁਰੂ ਜੀ ਕੀਰਤਪੁਰ ਸਾਹਿਬ ਪਹੁੰਚੇ। ਪੀਰ ਬੁੱਢਣ ਸ਼ਾਹ ਨੂੰ ਨਿਹਾਲ ਕੀਤਾ। ਫਿਰ ਆਪ ਨੇਪਾਲ, ਤਿੱਬਤ ਹੁੰਦੇ ਹੋਏ ਸੁਮੇਰ ਪਰਬਤ ਉੱਤੇ ਜਾ ਚੜ੍ਹੇ ਅਤੇ ਮਾਨ ਸਰੋਵਰ ਤੇ ਜਾ ਡੇਰਾ ਲਾਇਆ। ਸਿੱਧ ਬਹੁਤ ਹੈਰਾਨ ਹੋਏ ਕਿ ਇਹ ਇੱਥੇ ਕਿਵੇਂ ਪਹੁੰਚੇ ਹੋਣਗੇ। ਚਰਚਾ ਛਿੜ ਪਈ। ਗੋਰਖਨਾਥ ਤੇ ਉਸਦੇ ਚੇਲਿਆਂ ਨੇ ਪਹਿਲੀ ਗੱਲ ਇਹੀ ਪੁੱਛੀ, ਸਵਾਲ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਆਈ ਹੈ? ਗੁਰੂ ਜੀ ਦਾ ਜਵਾਬ, ਪਰਮੇਸ਼ਵਰ ਦੇ ਨਾਮ ਵਿੱਚ ਲੀਨ ਹੋ ਕੇ ਇਹ ਕੀ, ਇਸ ਤੋਂ ਵੀ ਉੱਚੀਆਂ ਪਹਾੜੀਆਂ ਚੜ੍ਹੀਆਂ ਜਾ ਸਕਦੀਆਂ ਹਨ। ਫਿਰ ਉਹਨਾਂ ਨੇ ਸਵਾਲ ਕੀਤਾ, ਤੁਹਾਡਾ ਨਾਂ ਅਤੇ ਜਾਤ ਕੀ ਹੈ? ਫਿਰ ਗੁਰੂ ਜੀ ਨੇ ਜਵਾਬ ਦਿੱਤਾ, ਨਾਂ ਮੇਰਾ ਨਾਨਕ ਹੈ ਅਤੇ ਜਾਤ ਭੇਦ ਨੂੰ ਮੈਂ ਮੰਨਦਾ ਨਹੀਂ ਹਾਂ। ਮੈਂ ਉਸ ਪਰਮੇਸ਼ਵਰ ਦਾ ਭੇਜਿਆ ਹੋਇਆ ਇੱਕ ਆਮ ਇਨਸਾਨ ਹਾਂ। ਫਿਰ ਉਹਨਾਂ ਨੇ ਸਵਾਲ ਕੀਤਾ, ਤੁਹਾਡਾ ਮਤ ਕੀ ਹੈ?
ਗੁਰੂ ਜੀ ਦਾ ਜਵਾਬ, ਧਰਤੀ ਜਿਹੀ ਧੀਰਜ ਅਤੇ ਗਗਨ ਵਰਗਾ ਵਿਸ਼ਾਲ ਗਿਆਨ ਪ੍ਰਾਪਤ ਕਰਨਾ ਅਤੇ ਸ਼ਬਦ ਦੀ ਕਮਾਈ ਕਰਨੀ। ਇਸ ਨਾਲ ਸਾਰੇ ਵਿਕਾਰ ਸਹਿਜੇ ਹੀ ਕਾਬੂ ਵਿੱਚ ਆ ਜਾਂਦੇ ਹਨ। ਇਸ ਤੋਂ ਇਲਾਵਾ ਗੋਰਖਨਾਥ, ਮਛੰਦਰਨਾਥ, ਭਰਥੀਆ ਆਦਿ ਨੇ ਗੁਰੂ ਜੀ ਨੂੰ ਅਨੇਕਾਂ ਹੀ ਸਵਾਲ ਕੀਤੇ। ਗੁਰੂ ਜੀ ਨੇ ਵੱਖ-ਵੱਖ ਸਵਾਲਾਂ ਦੇ ਜਵਾਬ ਦਿੰਦਿਆਂ ਨਾਮ ਸਿਮਰਨ, ਨਿਮਰਤਾ ਵਿੱਚ ਰਹਿਣ, ਵਾਹਿਗੁਰੂ ਦੀ ਰਜ਼ਾ ਵਿੱਚ ਭਾਣਾ ਮੰਨਣ, ਸਰਬੱਤ ਦਾ ਭਲਾ ਮੰਗਣ ਆਦਿ ਦਾ ਜ਼ਿਕਰ ਕੀਤਾ। ਫਿਰ ਝੰਗਰਨਾਥ ਨੇ ਸਵਾਲਾਂ ਦੇ ਜਵਾਬ ਦਿੰਦਿਆਂ ਗੁਰੂ ਜੀ ਨੇ ਆਪਣੇ ਪਹਿਲੇ ਵਾਲੇ ਹੀ ਜਵਾਬ ਦਿੱਤੇ ਕਿ ਮੇਰਾ ਨਾ ਕੋਈ ਨਾਂ ਹੈ ਅਤੇ ਨਾ ਹੀ ਜਾਤ। ਮਾਲਕ ਦੀ ਸਿਫਤ ਸਲਾਹ ਵਿੱਚ ਜੁੜੇ ਰਹਿਣਾ ਹੀ ਮੇਰਾ ਸਤ ਕਰਮ ਹੈ। ਕੁਝ ਹੋਰ ਸਿੱਧਾਂ ਦੇ ਸਵਾਲ, ਜਿਵੇਂ ਤੁਹਾਡੇ ਇੱਧਰ ਆਉਣ ਦਾ ਮੰਤਵ ਕੀ ਹੈ ਅਤੇ ਮਾਤ ਲੋਕ ਵਿੱਚ ਲੁਕਾਈ ਦਾ ਕੀ ਹਾਲ ਹੈ? ਗੁਰੂ ਜੀ ਦਾ ਜਵਾਬ ਸੀ, ਇੱਥੇ ਆਉਣ ਦਾ ਮੰਤਵ ਤੁਹਾਨੂੰ ਪਹਾੜਾਂ ਤੇ ਰਹਿ ਕੇ ਤਸੀਹੇ ਝੱਲਦਿਆਂ ਤੇ ਲੁਕ ਕੇ ਬੈਠਿਆਂ ਨੂੰ ਲੋਕਾਂ ਦੇ ਦੁੱਖਾਂ ਤੋਂ ਜਾਣੂ ਕਰਵਾਉਣਾ ਅਤੇ ਉਹਨਾਂ ਦੁੱਖਾਂ ਵਿੱਚ ਸ਼ਾਮਲ ਕਰਨਾ ਹੈ। ਉੱਥੇ ਰਾਜੇ ਕਸਾਈਆਂ ਵਰਗੇ ਹਨ, ਧਰਮ ਪੰਖ ਲਾ ਕੇ ਉੱਡ ਗਿਆ ਹੈ, ਚਾਰੋਂ ਤਰਫ ਘੋਰ ਅੰਧੇਰਾ ਹੈ ਤੇ ਸੱਚ ਦਾ ਚੰਦਰਮਾ ਕਿਧਰੇ ਨਜ਼ਰ ਨਹੀਂ ਆਉਂਦਾ। ਅਜਿਹੇ ਹਾਲਾਤਾਂ ਨਾਲ ਜੂਝਣ ਲਈ ਮੈਂ ਤੁਹਾਡੇ ਵਰਗੇ ਸੂਝਵਾਨ ਢੂੰਡ ਰਿਹਾ ਹਾਂ, ਤਾਂ ਜੋ ਲੋਕਾਂ ਦੇ ਦੁੱਖਾਂ ਦੇ ਕੂੜ ਦਾ ਹਨੇਰਾ ਦੂਰ ਕਰਨ ਲਈ ਲੋਕਾਂ ਦੀ ਅਗਵਾਈ ਕਰੋ। ਤੁਸੀਂ ਪਰਬਤ ਵਿੱਚ ਲੁਕੇ ਬੈਠੇ ਵੇਹਲੀਆਂ ਖਾਂਦੇ ਹੋ ਅਤੇ ਪਿਆਲੇ ਪੀ ਕੇ ਮਸਤ ਰਹਿੰਦੇ ਹੋ। ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ। ਅਸਲ ਧਰਮ ਜਗਤ ਵਿੱਚ ਰਹਿ ਕੇ ਕਿਰਤ ਕਰਨਾ, ਨਾਮ ਜਪਣਾ ਅਤੇ ਜਪਾਉਣਾ, ਦੁਖੀਆਂ ਜੀਵਾਂ ਦੀ ਸੇਵਾ ਅਤੇ ਪਰ ਉਪਕਾਰ ਕਰਨ ਵਿੱਚ ਹੈ। ਸਿੱਧਾਂ ਨੇ ਹੋਰ ਵੀ ਕਈ ਸਵਾਲ ਕੀਤੇ ਅਤੇ ਗੁਰੂ ਜੀ ਦੇ ਬਚਨ ਸੁਣੇ। ਹਾਰ ਹੰਭ ਕੇ ਉਹਨਾਂ ਗੁਰੂ ਜੀ ਨੂੰ ਕਰਾਮਾਤਾਂ ਦਿਖਾ ਕੇ ਆਪਣੇ ਮੱਤ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋ ਸਕੇ। ਭਾਵੇਂ ਗੁਰੂ ਜੀ ਨੇ ਸਿੱਧਾਂ ਦੀ ਨਿਸ਼ਾ ਕਰ ਦਿੱਤੀ ਸੀ ਅਤੇ ਉਹ ਵੀ ਗੁਰੂ ਜੀ ਦੀ ਚਾਲ ਨਹੀਂ ਸਨ ਝੱਲ ਸਕੇ।
ਅਤੇ ਉਹਨਾਂ ਦਾ ਲੋਹਾ ਮੰਨ ਗਏ ਸਨ, ਪਰ ਫਿਰ ਵੀ ਉਹਨਾਂ ਦੀ ਹਉਮੈ ਦੀ ਵਿਸ਼ ਘੋਲਣ ਦੀ ਆਦਤ ਨਾ ਜਾ ਸਕੀ ਅਤੇ ਖੁਣਸ ਖਾ ਕੇ ਅਚਲ ਵਟਾਲੇ ਗੁਰੂ ਜੀ ਨਾਲ ਫਿਰ ਚਰਚਾ ਕੀਤੀ ਅਤੇ ਫਿਰ ਹਾਰ ਗਏ। ਸਾਧ ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋਣ ਕਰਕੇ ਸਾਖੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਖੀ ਦੀ ਅਗਲੀ ਲੜੀ ਮੱਕੇ ਦਾ ਹੱਜ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਸਾਖੀ ਨੂੰ ਸੁਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।